ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੁਰੀ ਤੇ ਪਾਲ ਦੇ ਕਿੱਸੇ ਦਾ ਭਾਗ ਹੈਗਾ ਗਾ ਚਿਹਰਾ। ਪਾਲ ਗੁਰੀ ਨੂੰ ਦੱਸ ਰਹੀ ਸੀ, ਆ ਦੇਖਿਓ, ਚੰਗਾ ਵੀਡੀਓ ਪੋਸਟਾਂ ਘੱਟ ਦਿੰਦੇ ਆ ਲੋਕੀ। ਆਹ ਦੇਖੋ, ਕੁਝ ਵੀ ਨਹੀਂ ਚੱਜ ਦੀ ਵੀਡੀਓ, ਅੱਧ ਨੰਗੇ ਕੱਪੜੇ ਆ, ਗਾਣੇ ਤੇ ਨੱਚ ਰਹੇ ਆ। ਦੱਸ ਇਹਦੇ ਵਿੱਚ ਕੋਈ ਹੈ ਮਤਲਬ ਵੀ ਭਾਈ ਦੇਖ ਕੇ ਕੀ ਸਿੱਖਿਆ ਆਉਂਦੀ ਹੈਗੀ ਇਸ ਵੀਡੀਓ ਤੋਂ? ਤੇ ਥੱਲੇ ਕਮੈਂਟ ਦੇਖੋ, ਵਿਊ ਦੇਖੋ, ਲੱਖਾਂ ਦੇ ਵਿੱਚ ਹੈ। ਆ ਤੁਸੀਂ ਬਣਾਇਆ ਇੱਕ ਚੈਨਲ ਕੋਈ ਚੱਜ ਦੀਆਂ ਗੱਲਾਂ ਵਾਲਾ, ਤੇ ਇਹਨੂੰ ਗਿਣਤੀ ਦੇਖ ਲਓ ਤੁਹਾਡੀ, ਕਦੇ ਸੌ ਤੋਂ ਉੱਪਰ ਵਿਊ ਨਹੀਂ ਜਾਂਦਾ। ਗੁਰੀ ਤੇ ਪਾਲ ਬੈਠੇ ਗੱਲਾਂ ਕਰੀ ਜਾਂਦੇ ਸੀ ਤੇ ਲੋਕਾਂ ਨੂੰ ਕੀ ਚੰਗਾ ਲੱਗਦਾ? ਤੁਸੀਂ ਐਂ ਕਰੋ, ਆਹ ਲੜਕੀ ਨੂੰ ਮੈਸੇਜ ਕਰਕੇ ਪੁੱਛੋ ਵੀ ਤੁਹਾਡੀਆਂ ਵੀਡੀਓ ਕਿਵੇਂ ਚੱਲਦੀਆਂ, ਸਾਡੀਆਂ ਵੀਡੀਓ ਕਿਉਂ ਨਹੀਂ ਚੱਲਦੀਆਂ। ਪਾਲ ਕਹਿੰਦੀ ਆ ਗੁਰੀ ਨੂੰ, ਕਹਿੰਦੀ ਤੂੰ ਪੁੱਛ ਤਾਂ ਸਹੀ ਵੀ ਆਪਣੀਆਂ ਵੀਡੀਓ ਕਾਹਤੋਂ ਨਹੀਂ ਚੱਲਦੀਆਂ, ਆਹ ਕੁੜੀ ਦੇ ਵਿੱਚ ਹੈ ਕੀ ਆ, ਨੱਚ ਹੀ ਰਹੀ ਹੈ ਸਿਰਫ ਗਾਣੇ ਤੇ। ਤੇ ਇਹਨੂੰ ਪੁੱਛ ਤਾਂ ਸਹੀ ਵੀ ਭਾਈ ਤੇਰੀਆਂ ਵੀਡੀਓ ਕਿਵੇਂ ਚੱਲ ਜਾਂਦੀਆਂ, ਸਾਡੀਆਂ ਕਾਹਤੋਂ ਨਹੀਂ ਚੱਲਦੀਆਂ, ਕੋਈ ਇਸ ਨਾਲ ਕੁਛ ਕਰਦੀ ਨਾ ਹੋਵੇ, ਇਹ ਕੋਈ ਪੈਸੇ ਪੂਸੇ ਨਾ ਲੈਂਦੇ ਹੋਣ। ਗੁਰੀ ਕਹਿੰਦਾ ਲੋਕਾਂ ਨੇ ਚੰਗਾ ਸ਼ੁੱਧ ਖਾਣਾ ਪੀਣਾ ਵੀ ਛੱਡ ਦਿੱਤਾ ਤੇ ਚੰਗਾ ਪਹਿਨਣਾ ਛੱਡ ਦਿੱਤਾ ਤੇ ਹੁਣ ਚੰਗਾ ਦੇਖਣਾ ਤੇ ਚੰਗਾ ਸੁਣਨਾ ਵੀ ਛੱਡਤਾ। ਪਾਲ ਕਹਿੰਦੀ ਐਂ ਕਿਵੇਂ, ਬੈਠੇ ਊਂ ਹੀ ਬੋਲੀ ਜਾਂਦੇ ਹੋ, ਪੁੱਛੋ ਤਾਂ ਸਹੀ, ਉੱਦਾਂ ਤਾਂ ਬਥੇਰਾ ਸਹੇਲੀਆਂ ਨਾਲ ਗੱਲਾਂ ਕਰਦੇ ਹੋ ਤੇ ਕੁੜੀ ਨੂੰ ਮੈਸੇਜ ਕਰਨ ਵੇਲੇ ਤੁਹਾਨੂੰ ਕੀ ਹੁੰਦਾ ਗਾ, ਪੁੱਛਣ ਚੱਜ ਦੀ ਗੱਲ ਹੀ ਪੁੱਛਣੀ ਆ। ਗੁਰੀ ਨੇ ਪਾਲ ਦੇ ਕਹਿਣ ਤੇ ਮੈਸੇਜ ਕਰ ਦਿੱਤਾ। ਪਾਲ ਨੇ ਜਿਵੇਂ ਕਿਹਾ ਲਿਖ ਕੇ ਉਵੇਂ ਹੀ ਭੇਜ ਦਿੱਤਾ। ਕੁਝ ਹੀ ਪਲਾਂ ਵਿੱਚ ਮੈਸੇਜ ਦਾ ਜਵਾਬ ਆ ਗਿਆ। ਕੁੜੀ ਨੇ ਕਿਹਾ, ਮੈਂ ਤੁਹਾਡੇ ਨਾਲ ਨਾ ਫਿਰ ਗੱਲਾਂ ਕਰਾਂਗੀ, ਪਹਿਲਾਂ ਤੁਸੀਂ ਮੇਰੀਆਂ ਪੋਸਟਾਂ ਵੀਡੀਓ ਸ਼ੇਅਰ ਕਰੋ। ਗੁਰੀ ਨੇ ਦੇਖ ਮੈਸੇਜ ਪਾਲ ਨੂੰ ਦਿਖਾ ਦਿੱਤਾ। ਪਾਲ ਬੋਲੀ, ਆਹੋ ਫਿਰ ਠੀਕ ਹੈ, ਤੁਸੀਂ ਪੁੱਛੋ ਇਸ ਨੂੰ ਤੁਹਾਡੀਆਂ ਵੀਡੀਓ ਵਿੱਚ ਕੋਈ ਮੈਸੇਜ ਵੀ ਕਿਵੇਂ ਆਉਣੇ ਆ, ਫਿਰ ਕਿਵੇਂ ਚੱਲਦੀਆਂ ਗੀਆਂ ਤੁਹਾਡੀਆਂ। ਗੁਰੀ ਨੇ ਕੁਝ ਨਾ ਲਿਖਿਆ। ਝੱਟ ਪਾਲ ਨੇ ਫੜ ਮੋਬਾਇਲ ਲਿਖ ਦਿੱਤਾ। ਅੱਗੋਂ ਜਵਾਬ ਨਹੀਂ ਆਇਆ, ਬਲੌਕ ਕਰ ਦਿੱਤਾ। ਕਿਉਂਕਿ ਜਦੋਂ ਪਾਲ ਨੇ ਲਿਖਿਆ ਵੀ ਤੁਹਾਡੀਆਂ ਵੀਡੀਓ ਕਿਵੇਂ ਚੱਲਦੀਆਂ, ਅਗਲੀ ਨੇ ਬਲੌਕ ਕਰਤਾ। ਅਗਲੀ ਨੇ ਤਾਂ ਆਖਿਆ ਸੀ ਪਹਿਲਾਂ ਮੇਰੀਆਂ ਵੀਡੀਓ ਸ਼ੇਅਰ ਕਰੋ ਤੇ ਕਮੈਂਟ ਕਰੋ, ਮੈਂ ਤੁਹਾਡੇ ਨਾਲ ਫਿਰ ਗੱਲਬਾਤ ਕਰੂੰਗੀ। ਗੁਰੀ ਕਹਿੰਦਾ ਆਹ ਦੇਖ ਕਮਲਗੇ, ਟਿਕ ਜਾ, ਐਵੇਂ ਮੈਨੂੰ ਆਦਤ ਪੈ ਗਈ ਇਸ ਨਾਲ ਗੱਲਾਂ ਕਰਨ ਦੀ, ਫਿਰ ਤੇਰਾ ਮੂੰਹ ਐਂ ਨਹੀਂ ਰਹਿਣਾ ਗਾ। ਪਾਲ ਕਹਿੰਦੀ ਛੱਡੋ ਜੀ ਗੱਲ, ਤੁਸੀਂ ਕੰਮ ਕਰਨ ਦੀ ਸੋਚੋ, ਇਹ ਆਪਣਾ ਚੈਨਲ ਜਦੋਂ ਚੱਲੂ ਦੇਖੀ ਜਾਊ, ਇਹ ਪੈਸੇ ਬੁਢਾਪੇ ਵਿੱਚ ਕੰਮ ਆ ਜਾਣਗੇ। ਗੁਰੀ ਕਹਿੰਦਾ ਪਾਲ ਉਹ ਕੰਮ ਕਰਦੇ ਹਾਂ ਜਿਸ 'ਚ ਕੰਮ ਘੱਟ ਕੰਮ ਕਰਨ ਵਾਲੇ ਰੱਖਣੇ ਪੈਣ, ਆਪਾਂ ਨੂੰ ਸੌਖਾ ਰਹੂਗਾ, ਆਪਾਂ ਕੋਈ ਆਪਦਾ ਕੰਮ ਕਰਦੇ ਹਾਂ, ਇੱਥੋਂ ਨਹੀਂ ਕੁਛ ਆਉਂਦਾ। ਪਾਲ ਕਹਿੰਦੇ ਛੱਡੋ ਤੁਸੀਂ ਇਹ ਕੰਮ, ਆਪਾਂ ਗੰਨਾ ਬੀਜਦੇ ਹਾਂ, ਕੋਈ ਰੇਹ ਸਪਰੇਅ ਨਹੀਂ ਹੁੰਦੀ, ਸਿੱਧੀ ਖੇਤੀ। ਗੁਰੀ ਕਹਿੰਦਾ ਇਹ ਕੰਮ ਵਧੀਆ, ਰੋਜ਼ ਗੰਨੇ ਵੇਚਣ, ਜ਼ਿਆਦਾ ਦੇਖਭਾਲ ਵੀ ਨਹੀਂ ਕਰਨੀ ਪੈਂਦੀ ਗੀ। ਮਾਂ ਕਹਿੰਦੀ ਤੁਸੀਂ ਸਕੀਮਾਂ ਬਣਾਈ ਜਾਓ, ਕੋਈ ਕੰਮ ਨਾ ਕਰੋ, ਸ਼ਹਿਰ ਜਾ ਲੈ ਕੱਪੜੇ ਬਣਾ ਲਿਆਓ, ਵਿਆਹ ਨੇੜੇ ਆ ਰਿਹਾ ਗਾ, ਤੁਸੀਂ ਹਾਲੇ ਤੱਕ ਕੱਪੜੇ ਤਿਆਰ ਨਹੀਂ ਗੇ ਕਰਾਏ ਗੇ, ਵਿਆਹ ਤਾਂ ਉੱਤੇ ਆਉਣ ਵਾਲਾ ਖੜ੍ਹਾ ਗਾ। ਗੁਰੀ ਕਹਿੰਦਾ ਮਾਂ ਪਿਛਲੇ ਸਾਲ ਤਾਂ ਸੂਟ ਬਣਾਏ ਸੀਗੇ, ਹੋਰ ਕੀ ਕਰਨੇ ਆ ਬਣਾ ਕੇ, ਉਹੀ ਪਾ ਲਿਓ। ਪਾਲ ਕਹਿੰਦੀ ਪਿਛਲੇ ਸਾਲ ਵਾਲੇ ਕਿਵੇਂ ਪਾਵਾਂਗੇ ਸੂਟ, ਨਵੇਂ ਲੈਣੇ ਆ ਮੈਂ ਤਾਂ, ਲੋਕੀ ਕੀ ਕਹਿਣਗੇ ਵੀ ਉਹੀ ਸੂਟ ਪਾ ਕੇ ਫੇਰ ਆ ਗਈ ਆ। ਗੁਰੀ ਕਹਿੰਦਾ ਪਿਛਲੇ ਸਾਲ ਵਾਲਾ ਇੱਕ ਦਿਨ ਪਾ ਕੇ ਅਲਮਾਰੀ ਵਿੱਚ ਰੱਖਿਆ ਪਿਆ, ਉਹਨੂੰ ਕੀ ਲੱਗ ਗਿਆ, ਧੋਤਾ ਵੀ ਨਹੀਂ ਤੂੰ ਤਾਂ।
ਮਾਂ ਬੋਲੀ, ਉੱਤਰ ਜਾ, ਦੋਨੋਂ ਜਾਓ ਤੇ ਕੱਪੜੇ ਲੈ ਕੇ ਆਓ। ਪਾਲ ਬੋਲੀ, ਮੈਂ ਤਾਂ ਉਹੀ ਰੰਗ ਲੈ ਕੇ ਆਉਂਗੀ ਜੋ ਤੁਹਾਡੇ ਕੁੜਤੇ ਪਜਾਮੇ ਵਾਲਾ ਗਾ, ਮੈਂ ਹੋਰ ਰੰਗ ਨਹੀਂ ਲੈਣਾ, ਤੁਹਾਡੇ ਕੋਲ ਨਵਾਂ ਪਿਆ ਸੂਟ ਉਹੀ ਵਧੀਆ। ਗੁਰੀ ਕਹਿੰਦਾ, ਕਿਉਂ? ਮੇਰੇ ਕੋਲੇ ਪਿਛਲੇ ਸਾਲ ਦਾ ਗਾ, ਹੁਣ ਮੈਂ ਨਵਾਂ ਨਾ ਬਣਾਵਾਂ, ਮਤਲਬ ਬਣਾਵਾਂ। ਬੜੇ ਨਹੀਂ ਸਿਆਣਗੇ, ਤੂੰ ਨਵਾਂ ਬਣਾਵੇਂ ਤੇ ਮੈਂ ਪੁਰਾਣਾ ਪਾਵਾਂ। ਅੱਛਾ ਵੀ ਜਿਹੜਾ ਮੇਰੇ ਕੋਲ ਪੁਰਾਣਾ ਕੁੜਤਾ ਪਜਾਮਾ ਪਿਆ, ਤੂੰ ਉਹਦੇ ਨਾਲ ਦਾ ਨਵਾਂ ਸੂਟ ਬਣਾ ਲਾ, ਬੱਲੇ। ਤੇ ਮੈਂ ਤੇਰੇ ਨਾਲ ਤੇਰੇ ਸੂਟ ਜਿਹੜਾ ਪਿਆ ਗਾ ਪਰ ਵਾਲਾ, ਮੈਂ ਉਹਦੇ ਨਾਲ ਦਾ ਕੁੜਤਾ ਪਜਾਮਾ ਬਣਾ ਲੈਣਾ ਗਾ। ਪਾਲ ਕਹਿੰਦੀ, ਤੁਹਾਡੇ ਤਾਂ ਉਹੀ ਚੱਲ ਜਾਂਦੇ ਆ। ਗੁਰੀ ਕਹਿੰਦਾ, ਬਿਲਕੁਲ ਨਹੀਂ, ਜੋ ਤੇਰੇ ਕੋਲੇ ਸੂਟ ਪਏ ਆ ਉਹਨਾਂ ਵਰਗਾ ਮੈਂ ਕੁੜਤਾ ਪਜਾਮਾ ਬਣਾਊ, ਨਾਲ ਦੀ ਪੱਗ ਲਿਆਉਂਗਾ। ਮਾਂ ਕਹਿੰਦੀ, ਆਪਦੀ ਮਰਜ਼ੀ ਕਰੋ, ਤੁਹਾਡੇ ਨਾਲ ਗੱਲ ਕਰਨ ਦਾ ਮਤਲਬ ਲੜਾਈ ਨੂੰ ਨਿਉਤਾ ਦੇਣਾ ਗਾ, ਮੈਨੂੰ ਤੁਸੀਂ ਵਿਆਹ ਵਿੱਚ ਦੋਨੋਂ ਲੜਦੇ ਨਹੀਂ ਦਿਸਣੇ ਚਾਹੀਦੇ। ਮਾਂ ਇੰਨਾ ਬੋਲੀ ਜਾਂਦੀ ਹੈ ਤੇ ਗੁਰੀ ਕਿਹਾ, ਚੱਲ ਪਾਲ ਆਪਾਂ ਬਾਜ਼ਾਰ ਚੱਲਦੇ ਹਾਂ। ਪਾਲ ਕਹਿੰਦੀ, ਮੈਂ ਸੂਟ ਇੱਕ ਨਹੀਂ ਲੈਣਾ, ਦੋ ਲੈਣੇ ਆ। ਗੁਰੀ ਕਹਿੰਦਾ, ਤੂੰ ਘਰੇ ਰਹਿ, ਮੈਨੂੰ ਅੱਜ ਕੰਮ ਹੈ, ਫਿਰ ਚੱਲਦੇ ਹਾਂ। ਇੰਨਾ ਬੋਲ ਕੇ ਗੁਰੀ ਹੋ ਗਿਆ ਹੋ ਗਿਆ। ਮਾਂ ਨੇ ਕਿਹਾ, ਸੂਟ ਮੇਰੇ ਵੀ ਇੱਕ ਦੋ ਖਰੀਦਣ ਵਾਲੇ ਪਏ ਆ ਜੀ। ਗੁਰੀ ਕਹਿੰਦਾ, ਮਾਂ ਤੁਸੀਂ ਲਾਜ਼ਮੀ ਦੋ ਲੈਣੇ ਆ, ਇੱਕ ਨਾਲ ਨਹੀਂ ਸਰਨਾ? ਤੁਸੀਂ ਵੀ ਬਾਪੂ ਜੀ ਦੇ ਸਾਹਮਣੇ ਬਣ ਬਣ ਨਿਕਲਣਾ, ਇਹ ਕਹੋਗੇ ਬਾਪੂ ਜੀ, ਫਿਰ ਕਹੋਗੇ ਹੁਣ ਤੁਹਾਡਾ ਬਾਪੂ ਔਖਾ ਔਖਾ ਝੱਕਦਾ ਗਾ। ਜਦੋਂ ਤੁਸੀਂ ਰੋਜ਼ ਨਵੇਂ ਨਵੇਂ ਸੂਟ ਪਾ ਕੇ ਨਿਕਲਦੇ ਹੋ, ਬਾਪੂ ਨੇ ਔਖਾ ਝੱਲਣ ਦਾ ਮਤਲਬ ਪਤਾ ਕੀ ਆ? ਉਹਦੀ ਜੇਬ 'ਚੋਂ ਪੈਸੇ ਨਿਕਲਦੇ ਆ ਬਾਪੂ ਦੀ 'ਚੋਂ। ਬੰਦਿਆਂ ਨੂੰ ਪੁੱਛ ਕੇ ਦੇਖੋ ਪੈਸਾ ਕਿਵੇਂ ਕਮਾਇਆ ਜਾਂਦਾ ਗਾ। ਸੂਟ ਲੈਣੇ ਆ ਤੁਸੀਂ ਦੋ ਦੋ, ਮੈਂ ਤੇ ਬਾਪੂ ਜੀ ਤੁਹਾਡੇ ਸੂਟਾਂ ਨਾਲ ਦੇ ਸੂਟ ਬਣਾਵਾਂਗੇ, ਠੀਕ ਹੈ? ਜਿਹੇ ਜਿਹੇ ਤੁਹਾਡੇ ਸੂਟ ਬਣਾਏ ਹੋਏ ਨਾ ਪਰ ਵਾਲੇ ਪਏ ਆ, ਉਹੋ ਜਿਹੇ ਕੁੜਤੇ ਪਜਾਮੇ ਬਣਾਵਾਂਗੇ। ਆਰਾਮ ਕਰੋ ਦੋਨੇ ਜਾਣੀਆਂ। ਤੇ ਪਾਲ ਪਾਲ ਦੀ ਮਾਂ ਦੋਨੋਂ ਬੈਠੀਆਂ ਮੂੰਹ ਕੰਨੀ ਝਾਕਦੀਆਂ ਵੀ ਹੁਣ ਕੀ ਕਰੀਏ।